ਸਬਜ਼ੀ ਬਣਾਉਣ ਦੇ ਟਾਈਮ ਤੇ ਸਭ ਤੋਂ ਜ਼ਿਆਦਾ ਮੁਸ਼ਕਿਲ ਕੰਮ ਲੱਗਦਾ ਹੈ ਲਸਣ ਅਦਰਕ ਨੂੰ ਛਿੱਲਣਾ। ਸੋ ਅੱਜ ਅਸੀਂ ਤੁਹਾਡੇ ਲਈ ਇੱਕ ਐਸਾ ਆਸਾਨ ਤਰੀਕਾ ਲੈ ਕੇ ਆਏ ਹਾਂ ਜਿਹਦੇ ਨਾਲ ਤੁਹਾਨੂੰ ਸਬਜ਼ੀ ਬਣਾਉਣ ਵਿੱਚ ਬਿਲਕੁਲ ਟਾਈਮ ਵੀ ਨਹੀਂ ਲੱਗੇਗਾ ਔਰ ਲਸਣ ਅਦਰਕ ਛਿੱਲਣ ਦੀ ਜ਼ਿਆਦਾ ਜ਼ਰੂਰਤ ਵੀ ਨਹੀਂ ਪਏਗੀ। ਅੱਜ ਅਸੀਂ ਘਰ ਹੀ ਲਸਣ ਅਦਰਕ ਦੀ ਪੇਸਟ ਬਣਾ ਕੇ ਰੈਡੀ ਕਰਾਂਗੇ। ਇਹਨੂੰ ਤੁਸੀਂ ਤਿੰਨ ਚਾਰ ਮਹੀਨਿਆਂ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹੋ। ਇਸ ਤਰੀਕੇ ਜਦੋਂ ਤੁਸੀਂ ਇੱਕ ਵਾਰੀ ਲਸਣ ਅਦਰਕ ਦੀ ਪੇਸਟ ਬਣਾ ਲੋਗੇ, ਤਿੰਨ ਚਾਰ ਮਹੀਨੇ ਤੱਕ ਤੁਹਾਨੂੰ ਲਸਣ ਅਦਰਕ ਛਿੱਲਣ ਦੀ ਜ਼ਰੂਰਤ ਹੀ ਨਹੀਂ ਪਏਗੀ। ਜਦੋਂ ਤੁਸੀਂ ਇਸ ਰੇਸ਼ੀਓ ਦੇ ਨਾਲ ਜਿੰਜਰ garlic paste ਬਣਾਓਗੇ, ਤੁਹਾਡੀ ਜਿੰਜਰ garlic paste ਕਦੀ ਨਹੀਂ ਖਰਾਬ ਹੋਏਗੀ। ਤੁਸੀਂ ਚਾਲੀ ਪਰਸੈਂਟ garlic ਔਰ ਵੀਹ ਪਰਸੈਂਟ ਜਿੰਜਰ ਯੂਜ਼ ਕਰਨਾ ਹੈ ਤੇ ਉਹਨੂੰ ਚੰਗੀ ਤਰ੍ਹਾਂ ਪਹਿਲਾਂ ਛਿੱਲ ਲੈਣਾ ਹੈ ਤੇ ਫਿਰ ਉਹਨੂੰ ਚੌਪ ਕਰਨਾ ਹੈ। ਇਸ ਤਰੀਕੇ ਦੀ ਰੇਸ਼ੀਓ ਦੇ ਨਾਲ ਜਦੋਂ ਤੁਸੀਂ ਜਿੰਜਰ garlic paste ਬਣਾਓਗੇ ਨਾ, ਕਦੀ ਵੀ ਸਬਜ਼ੀ ਵੀ ਖਰਾਬ ਨਹੀਂ ਬਣੇਗੀ, ਸਬਜ਼ੀ ਵੀ ਬਹੁਤ ਜ਼ਿਆਦਾ ਟੇਸਟੀ ਬਣੇਗੀ। ਜਿਹੜੇ ਅਦਰਕ ਦੇ ਛਿਲਕੇ ਨੇ, ਇਹਨੂੰ ਅਸੀਂ ਧੁੱਪ ਵਿੱਚ ਇੱਕ ਦਿਨ ਸੁਕਾ ਲੈਣਾ ਹੈ, ਸੁੱਟਣਾ ਨਹੀਂ ਹੈ। ਇਹਨੂੰ ਸੁਕਾਉਣ ਤੋਂ ਬਾਅਦ ਅਸੀਂ ਸਟੋਰ ਕਰਕੇ ਰੱਖ ਸਕਦੇ ਹਾਂ। ਉਸ ਤੋਂ ਬਾਅਦ ਅਸੀਂ ਇਹਨੂੰ ਚਾਹ ਵਿੱਚ ਐਡ ਕਰਕੇ ਯੂਜ਼ ਕਰ ਸਕਦੇ ਹਾਂ। ਇੱਥੇ ਅਸੀਂ ਹੁਣ ਜਿੰਜਰ ਨੂੰ ਛੋਟੇ-ਛੋਟੇ ਸਲਾਈਸਿਸ ਵਿੱਚ ਚੰਗੀ ਤਰ੍ਹਾਂ ਚੌਪ ਕਰ ਲਾਂਗੇ। ਜਦੋਂ ਵੀ ਜਿੰਜਰ garlic ਦੀ ਪੇਸਟ ਬਣਾਉਣੀ ਹੈ, ਹਮੇਸ਼ਾ garlic ਦੀ ਰੇਸ਼ੀਓ ਜ਼ਿਆਦਾ ਔਰ ਉਸ ਤੋਂ ਥੋੜੀ ਘੱਟ ਜਿੰਜਰ ਦੀ ਰੇਸ਼ੀਓ ਰੱਖਣੀ ਹੈ, ਕਿਉਂਕਿ ਜਿੰਜਰ ਵਿੱਚ ਜ਼ਿਆਦਾ ਥੋੜਾ ਜਿਹਾ ਕੜੰਗਪਨ ਹੁੰਦਾ ਹੈ। ਅਗਰ ਇਹਨੂੰ ਜ਼ਿਆਦਾ ਐਡ ਕਰ ਦਾਂਗੇ ਤੇ ਫਿਰ ਪੇਸਟ ਜ਼ਿਆਦਾ ਕੌੜੀ ਬਣ ਕੇ ਰੈਡੀ ਹੁੰਦੀ ਹੈ। ਸੋ ਇੱਥੇ ਸਾਰਾ ਅਦਰਕ ਅਸੀਂ ਚੰਗੀ ਤਰ੍ਹਾਂ ਚੌਪ ਕਰ ਲਿਆ ਔਰ ਲਸਣ ਨੂੰ ਵੀ ਅਸੀਂ ਚੰਗੀ ਤਰ੍ਹਾਂ ਛਿੱਲ ਲਿਆ ਹੈ। ਹੁਣ ਸਭ ਤੋਂ ਪਹਿਲਾਂ ਅਸੀਂ ਮਿਕਸੀ ਜਾਰ ਵਿੱਚ ਲਸਣ ਐਡ ਕਰਾਂਗੇ। ਗਾਈਜ਼, ਅਸੀਂ ਲਸਣ ਦੀ ਵੱਖਰੀ ਔਰ ਅਦਰਕ ਦੀ ਵੱਖਰੀ ਪੇਸਟ ਬਣਾ ਰਹੇ ਹਾਂ ਔਰ ਇੱਕ ਜਿਹੜੀ ਬਾਜ਼ਾਰੋਂ ਸਾਨੂੰ ਲਸਣ ਅਦਰਕ ਦੀ ਇਕੱਠੀ ਪੇਸਟ ਮਿਲਦੀ ਹੈ, ਉਹ ਵਾਲੀ ਪੇਸਟ ਵੀ ਅਸੀਂ ਬਣਾਵਾਂਗੇ। ਤਿੰਨ ਤਰੀਕੇ ਦੀ ਪੇਸਟ ਅਸੀਂ ਘਰ ਬਣਾ ਕੇ ਰੈਡੀ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਲਸਣ ਨੂੰ ਚੰਗੀ ਤਰ੍ਹਾਂ ਮਿਕਸੀ ਜਾਰ ਵਿੱਚ ਗ੍ਰਾਈਂਡ ਕਰਤਾ ਹੈ। ਜਦੋਂ ਅਸੀਂ ਲਸਣ ਨੂੰ ਮਿਕਸੀ ਜਾਰ ਵਿੱਚ ਐਡ ਕਰਕੇ ਗ੍ਰਾਈਂਡ ਕਰਨਾ ਹੈ, ਬਿਲਕੁਲ ਚੰਗੀ ਤਰ੍ਹਾਂ ਇਹਨੂੰ ਪੀਸਣਾ ਹੈ, ਬਿਲਕੁਲ ਵੀ ਲੰਮਸ ਨਹੀਂ ਰਹਿਣੇ ਚਾਹੀਦੇ। ਤੁਸੀਂ ਵਿੱਚੋਂ ਮਿਕਸੀ ਜਾਰ ਦੇ ਢੱਕਣ ਨੂੰ ਖੋਲ ਕੇ ਚੈੱਕ ਵੀ ਕਰ ਸਕਦੇ ਹੋ, ਅਗਰ ਰਹਿ ਜਾਂਦਾ ਤਾਂ ਦੁਬਾਰਾ ਪੀਸ ਸਕਦੇ ਹੋ। ਇੱਥੇ ਪੀਸਿਆ ਜਾ ਚੁੱਕਿਆ ਹੈ ਲਸਣ ਚੰਗੀ ਤਰ੍ਹਾਂ। ਹੁਣ ਅਸੀਂ ਮਿਕਸੀ ਜਾਰ ਵਿੱਚ ਐਡ ਕਰਾਂਗੇ ਅਦਰਕ ਨੂੰ ਔਰ ਉਹਨੂੰ ਵੀ ਚੰਗੇ ਤਰੀਕੇ ਪੀਸ ਲਾਂਗੇ। ਆਇਲ ਜਦੋਂ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਜਿਹੜਾ ਅਸੀਂ ਲਸਣ ਪੀਸ ਕੇ ਰੈਡੀ ਕੀਤਾ ਸੀ ਉਹਨੂੰ ਐਡ ਕਰਾਂਗੇ। ਪਹਿਲਾਂ ਅਸੀਂ ਲਸਣ ਦੀ ਪੇਸਟ ਬਣਾਵਾਂਗੇ, ਉਸ ਤੋਂ ਬਾਅਦ ਅਦਰਕ ਦੀ ਪੇਸਟ ਬਣਾਵਾਂਗੇ ਔਰ ਉਸ ਤੋਂ ਬਾਅਦ ਲਸਣ ਅਦਰਕ ਇਕੱਠੇ ਦੀ ਪੇਸਟ ਬਣਾਵਾਂਗੇ। ਸੋ ਜਿਹੜਾ ਅਸੀਂ ਲਸਣ ਪੀਸਿਆ ਸੀ ਉਹਨੂੰ ਅਸੀਂ ਪੈਨ ਵਿੱਚ ਐਡ ਕਰਤਾ ਹੈ ਤੇ ਇਹਨੂੰ ਅਸੀਂ ਭੁੰਨਾਂਗੇ, ਦੋ ਤਿੰਨ ਮਿੰਟ ਤੱਕ ਭੁੰਨਣਾ ਹੈ ਇਹਨੂੰ ਅਸੀਂ। ਜਦੋਂ ਇਹ ਚੰਗੀ ਤਰ੍ਹਾਂ ਭੁੰਨਿਆ ਜਾਏਗਾ, ਉਦੋਂ ਇਹਦੇ ਵਿੱਚ ਅਸੀਂ ਇੱਕ ਟੇਬਲਸਪੂਨ ਸਿਰਕਾ ਐਡ ਕੀਤਾ ਹੈ। ਸਿਰਕਾ ਇਹਦੇ ਵਿੱਚ ਇਸ ਕਰਕੇ ਐਡ ਕੀਤਾ ਜਾਂਦਾ ਹੈ ਤਾਂ ਕਿ ਇਹ ਜ਼ਿਆਦਾ ਲੰਬੇ ਸਮੇਂ ਤੱਕ ਯੂਜ਼ ਕੀਤੀ ਜਾ ਸਕੇ, ਖਰਾਬ ਨਾ ਹੋਵੇ, ਜ਼ਿਆਦਾ ਲੰਬੇ ਸਮੇਂ ਤੱਕ ਚੱਲ ਸਕੇ। ਸੋ ਇੱਥੇ ਸਿਰਕਾ ਚੰਗੀ ਤਰ੍ਹਾਂ ਐਡ ਕਰਕੇ ਇਹਨੂੰ ਮਿਕਸ ਕਰਤਾ ਹੈ ਤੇ ਹਾਫ ਟੇਬਲ ਸਪੂਨ ਨਮਕ ਐਡ ਕੀਤਾ ਹੈ। ਨਮਕ ਵੀ ਇਸ ਕਰਕੇ ਐਡ ਕੀਤਾ ਹੈ, ਜਦੋਂ ਅਸੀਂ ਇਹਨੂੰ ਸਟੋਰ ਕਰਕੇ ਰੱਖਦੇ ਹਾਂ ਤੇ ਇਹਨੂੰ ਅਸੀਂ ਫ੍ਰਿਜ ਵਿੱਚ ਸਟੋਰ ਕਰਕੇ ਰੱਖਣਾ ਹੁੰਦਾ ਹੈ ਤੇ ਜਦੋਂ ਫ੍ਰਿਜ ਵਿੱਚ ਅਸੀਂ ਇਹਨੂੰ ਸਟੋਰ ਕਰਕੇ ਰੱਖਦੇ ਹਾਂ, ਇਹ ਜੰਮੇ ਨਾ, ਇਸ ਕਰਕੇ ਇਹਦੇ ਵਿੱਚ ਨਮਕ ਐਡ ਕੀਤਾ ਹੈ। ਸੋ ਇੱਥੇ ਸਾਡੀ ਲਸਣ ਦੀ ਤਾਂ ਪੇਸਟ ਬਣ ਕੇ ਰੈਡੀ ਹੋ ਚੁੱਕੀ ਹੈ। ਹੁਣ ਅਸੀਂ ਬਣਾਵਾਂਗੇ ਅਦਰਕ ਦੀ ਪੇਸਟ। ਉਹਦੇ ਲਈ ਵੀ ਅਸੀਂ ਪੈਨ ਵਿੱਚ ਇੱਕ ਟੇਬਲ ਸਪੂਨ ਆਇਲ ਐਡ ਕੀਤਾ ਹੈ। ਜਦੋਂ ਪੈਨ ਵਿੱਚ ਆਇਲ ਬਿਲਕੁਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਉਸ ਤੋਂ ਬਾਅਦ ਜਿਹੜਾ ਅਸੀਂ ਅਦਰਕ ਪੀਸਿਆ ਸੀ ਉਹਨੂੰ ਵੀ ਅਸੀਂ ਇਹਦੇ ਵਿੱਚ ਐਡ ਕਰਤਾ ਹੈ ਤੇ ਦੋ ਤਿੰਨ ਮਿੰਟ ਤੱਕ ਭੁੰਨਾਂਗੇ। ਜਦੋਂ ਵੀ ਅਦਰਕ ਲਸਣ ਦੀ ਪੇਸਟ ਬਣਾਉਣੀ ਹੈ ਔਰ ਉਹਨੂੰ ਜਦੋਂ ਇਸ ਤਰੀਕੇ ਪੈਨ ਵਿੱਚ ਪਾ ਕੇ ਭੁੰਨਣਾ ਹੈ ਤੇ ਉਹਨੂੰ ਅਸੀਂ ਕੰਟੀਨਿਊਸਲੀ ਸਟਰ ਕਰਨਾ ਹੈ ਤਾਂ ਕਿ ਅਦਰਕ ਲਸਣ ਥੱਲੇ ਨਾ ਲੱਗੇ ਔਰ ਸੜਨਾ ਨਾ ਸ਼ੁਰੂ ਹੋ ਜਾਏ। ਇਸ ਤਰੀਕੇ ਅਸੀਂ ਕੰਟੀਨਿਊਸਲੀ ਉਹਨੂੰ ਸਟਰ ਕਰਾਂਗੇ। ਤੇ ਸੇਮ ਤਰੀਕੇ ਅਸੀਂ ਇਹਦੇ ਵਿੱਚ ਵੀ ਇੱਕ ਟੇਬਲ ਸਪੂਨ ਸਿਰਕਾ ਔਰ ਹਾਫ ਟੇਬਲ ਸਪੂਨ ਨਮਕ ਐਡ ਕੀਤਾ ਹੈ। ਇਹਦੇ ਲਈ ਵੀ ਸੇਮ ਹੀ ਪ੍ਰੋਸੈਸ ਹੁੰਦਾ ਹੈ ਤਾਂ ਕਿ ਲੌਂਗ ਟਾਈਮ ਤੱਕ ਚੱਲ ਸਕੇ ਸਿਰਕਾ ਪਾਉਣ ਨਾਲ ਔਰ ਨਮਕ ਪਾਉਣ ਦੇ ਨਾਲ ਜੰਮੇ ਨਾ। ਇੱਥੇ ਸਾਡੀ ਅਦਰਕ ਦੀ ਵੀ ਪੇਸਟ ਬਿਲਕੁਲ ਚੰਗੀ ਤਰ੍ਹਾਂ ਬਣ ਕੇ ਰੈਡੀ ਹੋ ਚੁੱਕੀ ਹੈ। ਇਹਨਾਂ ਨੂੰ ਅਸੀਂ ਕੌਲੀਆਂ 'ਚ ਟਰਾਂਸਫਰ ਕਰ ਲਿਆ ਹੈ ਔਰ ਠੰਡਾ ਹੋਣ ਲਈ ਰੱਖਤਾ ਹੈ। ਤੁਸੀਂ ਇਸ ਤੋਂ ਵੀ ਜ਼ਿਆਦਾ ਪੇਸਟ ਬਣਾਉਣਾ ਚਾਹੁੰਦੇ ਹੋ ਤੇ ਤੁਸੀਂ ਅਦਰਕ ਲਸਣ ਦੀ ਕੁਆਂਟੀਟੀ ਜ਼ਿਆਦਾ ਵੀ ਕਰ ਸਕਦੇ ਹੋ। ਹੁਣ ਇਹਨੂੰ ਅਸੀਂ ਦਸ ਮਿੰਟ ਤੱਕ ਇਹਦੇ ਵਿੱਚ ਹੀ ਰਹਿਣ ਦਿੰਨੇ ਆ ਤਾਂ ਕਿ ਠੰਡਾ ਹੋ ਜਾਏ। ਉਸ ਤੋਂ ਬਾਅਦ ਅਸੀਂ ਇਸ ਤਰੀਕੇ ਦੀ ਪਲਾਸਟਿਕ ਦੀ ਡੱਬੀ ਵਿੱਚ ਇਹਨੂੰ ਰੱਖ ਕੇ ਤੇ ਸਟੋਰ ਕਰ ਸਕਦੇ ਹਾਂ। ਤੁਸੀਂ ਕੋਈ ਵੀ ਡੱਬੀ ਯੂਜ਼ ਕਰ ਸਕਦੇ ਹੋ ਜਿਹੜੀ ਤੁਹਾਡੇ ਕੋਲ ਅਵੇਲੇਬਲ ਹੋਵੇ, ਔਰ ਉਹਦੇ ਵਿੱਚ ਇਸ ਤਰੀਕੇ ਅਲੱਗ-ਅਲੱਗ Ginger garlic ਐਡ ਕਰਕੇ ਤੇ ਉਹਨੂੰ ਰੱਖ ਸਕਦੇ ਹੋ ਔਰ ਇਹਦੇ ਉੱਤੇ ਚਿੱਟ ਲਗਾ ਕੇ ਰੱਖ ਸਕਦੇ ਹੋ ਵੀ ਇਹ ਜਿੰਜਰ ਦੀ ਪੇਸਟ ਹੈ ਔਰ ਇੱਕ garlic ਦੀ ਪੇਸਟ ਹੈ। ਸੋ ਇੱਥੇ ਅਸੀਂ ਇਹਨਾਂ ਦੋਨਾਂ ਨੂੰ ਤੇ ਚੰਗੀ ਤਰ੍ਹਾਂ ਸਟੋਰ ਕਰਕੇ ਰੱਖ ਲਿਆ ਹੈ। ਹੁਣ ਅਸੀਂ ਕਰਦੇ ਹਾਂ Ginger garlic ਇਕੱਠੀ ਪੇਸਟ ਬਣਾਉਣ ਦੀ ਤਿਆਰੀ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਬਾਜ਼ਾਰੀ ਪੇਸਟ ਵਰਗਾ ਕਲਰ ਆਇਆ ਹੈ ਜਿੰਜਰ ਦਾ ਵੀ ਔਰ garlic ਦਾ ਵੀ। ਵੈਸੇ ਤੇ ਦੇਖਣ ਤੇ ਹੀ ਪਤਾ ਲੱਗ ਜਾਏਗਾ ਔਰ ਖੁਸ਼ਬੂ ਲੈਣ ਦੇ ਨਾਲ ਹੀ ਪਤਾ ਲੱਗ ਜਾਏਗਾ ਕਿਹੜੀ ਜਿੰਜਰ ਦੀ ਪੇਸਟ ਔਰ ਕਿਹੜੀ garlic ਦੀ, ਲੇਕਿਨ ਜਿਹਨੂੰ ਨਹੀਂ ਪਤਾ ਲੱਗਦਾ ਸੋ ਉਹਦੇ ਲਈ ਤੁਸੀਂ ਚਿੱਟ ਵੀ ਉਹਦੇ ਉੱਤੇ ਲਗਾ ਕੇ ਤੇ ਰੱਖ ਸਕਦੇ ਹੋ। ਹੁਣ ਅਸੀਂ ਪੈਨ ਵਿੱਚ ਦੁਬਾਰਾ ਇੱਕ ਟੇਬਲ ਸਪੂਨ ਆਇਲ ਐਡ ਕੀਤਾ ਹੈ। ਇਹਦੇ ਵਿੱਚ ਅਸੀਂ ਪਹਿਲਾਂ garlic ਨੂੰ ਐਡ ਕੀਤਾ ਹੈ ਤੇ garlic ਐਡ ਕਰਨ ਤੋਂ ਬਾਅਦ ਅਸੀਂ ਇਹਨੂੰ ਭੁੰਨਾਂਗੇ। ਉਸ ਤੋਂ ਬਾਅਦ ਅਸੀਂ ਜਿਹੜਾ Ginger paste ਬਣਾਇਆ ਹੈ ਉਹਨੂੰ ਵੀ ਅਸੀਂ ਐਡ ਕਰਤਾ ਹੈ ਤੇ ਉਨ ਦੋਨਾਂ ਨੂੰ ਹੁਣ ਅਸੀਂ ਇਕੱਠੇ ਭੁੰਨਾਂਗੇ। ਤੇ ਇਸ ਤਰੀਕੇ ਤੁਸੀਂ Ginger garlic ਦੀ ਇਕੱਠਿਆਂ ਦੀ ਪੇਸਟ ਵੀ ਬਣਾ ਕੇ ਰੈਡੀ ਕਰ ਸਕਦੇ ਹੋ। ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਹੈ, ਜਦੋਂ ਅਸੀਂ ਇਹਨੂੰ ਪੈਨ ਵਿੱਚ ਐਡ ਕਰਨਾ ਹੈ ਤੇ ਕੰਟੀਨਿਊਸਲੀ ਹੀ ਸਟਰ ਕਰਨਾ ਹੈ ਤਾਂ ਕਿ ਇਹ ਥੱਲੇ ਨਾ ਲੱਗੇ ਔਰ ਸੜੇ ਨਾ। ਇਸ ਤਰੀਕੇ ਅਸੀਂ ਦੋਨੋਂ ਚੀਜ਼ਾਂ ਨੂੰ ਪਹਿਲਾਂ ਦੋ ਮਿੰਟ ਤੱਕ ਭੁੰਨ ਲਿਆ ਹੈ। ਉਸ ਤੋਂ ਬਾਅਦ ਸੇਮ ਪ੍ਰੋਸੈਸ ਇੱਕ ਟੇਬਲ ਸਪੂਨ ਸਿਰਕਾ ਔਰ ਹਾਫ ਟੇਬਲ ਸਪੂਨ ਨਮਕ ਐਡ ਕੀਤਾ ਹੈ ਤੇ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕੀਤਾ ਹੈ। ਦੇਖ ਸਕਦੇ ਹੋ Ginger garlic paste ਦਾ ਕਲਰ ਹੀ ਚੇਂਜ ਹੋ ਚੁੱਕਿਆ ਹੈ ਬਣਨ ਤੋਂ ਬਾਅਦ। ਸੋ ਤੁਸੀਂ ਇਸ ਤਰੀਕੇ ਇਕੱਠੀ Ginger garlic paste ਬੜੇ ਹੀ ਆਰਾਮ ਨਾਲ ਘਰ ਬਣਾ ਕੇ ਰੈਡੀ ਕਰ ਸਕਦੇ ਹੋ। ਸੋ ਰੋਜ਼ ਸਬਜ਼ੀ ਬਣਾਉਣ ਦੇ ਟਾਈਮ ਤੇ ਲਸਣ ਅਦਰਕ ਛਿੱਲਣ ਦੀ ਝੰਜਟ ਤੋਂ ਦੂਰ ਹੋਣ ਲਈ ਇੱਕੋ ਵਾਰੀ ਇਕੱਠਾ ਲਸਣ ਅਦਰਕ ਚੰਗੀ ਤਰ੍ਹਾਂ ਛਿੱਲ ਕੇ ਔਰ ਇਸ ਤਰੀਕੇ ਪੇਸਟ ਬਣਾ ਕੇ ਤੁਸੀਂ ਰੈਡੀ ਕਰ ਸਕਦੇ ਹੋ ਤਾਂ ਕਿ ਰੋਜ਼-ਰੋਜ਼ ਤੁਹਾਨੂੰ ਲਸਣ ਅਦਰਕ ਛਿੱਲਣਾ ਨਾ ਪਵੇ। ਸੋ ਇਸ ਤਰੀਕੇ ਅਸੀਂ ਲਸਣ ਅਦਰਕ ਇਕੱਠੇ ਦੀ ਵੀ ਪੇਸਟ ਬਣਾ ਕੇ ਰੈਡੀ ਕਰ ਲਈ ਹੈ ਔਰ ਉਹਨੂੰ ਇੱਕ ਡੱਬੀ ਵਿੱਚ ਟਰਾਂਸਫਰ ਕਰ ਲਿਆ ਹੈ। ਤੇ ਦੇਖ ਸਕਦੇ ਹੋ ਅਸੀਂ ਤਿੰਨੋਂ ਡੱਬੀਆਂ ਉੱਤੇ ਚਿਟਸ ਲਗਾਤੀਆਂ ਨੇ। ਇੱਕ ਤੇ ਅਸੀਂ Ginger garlic paste ਲਿਖਿਆ, ਇੱਕ ਤੇ Ginger paste ਔਰ ਇੱਕ ਤੇ garlic paste. ਤਿੰਨਾਂ ਤੇ ਅਲੱਗ-ਅਲੱਗ ਚਿੱਟ ਲਗਾ ਕੇ ਰੱਖਤੀ ਹੈ ਤਾਂ ਕਿ ਜਿੰਨੇ ਵੀ ਯੂਜ਼ ਕਰਨਾ ਹੈ ਉਹਨੂੰ ਪਤਾ ਲੱਗ ਜੇ ਅਸੀਂ ਕਿਹੜੀ ਪੇਸਟ ਯੂਜ਼ ਕਰ ਰਹੇ ਹਾਂ। ਸੋ ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ ਗਾਇਸ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਜਲਦੀ ਜਲਦੀ ਜਾ ਕੇ ਪੇਸਟ ਬਣਾ ਕੇ ਰੈਡੀ ਕਰ ਲਓ ਤਾਂ ਕਿ ਰੋਜ਼-ਰੋਜ਼ ਸਬਜ਼ੀ ਬਣਾਉਣ ਦੇ ਟਾਈਮ ਤੇ ਲਸਣ ਅਦਰਕ ਛਿੱਲਣਾ ਨਾ ਪਵੇ। ਸੋ ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਜਿਹੜੇ ਮੇਰੇ ਫਰੈਂਡਸ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਹੇ ਨੇ ਔਰ ਮੇਰੇ ਚੈਨਲ ਨੂੰ ਉਹਨਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਲਦੀ ਜਲਦੀ ਜਾ ਕੇ ਸਬਸਕ੍ਰਾਈਬ ਕਰੋ ਔਰ ਇਦਾਂ ਦੀਆਂ ਵਧੀਆ ਵਧੀਆ ਵੀਡੀਓਜ਼ ਰੋਜ਼ ਵੇਖੋ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ।